ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Nawanshahr ਵਿੱਚ ਪੈਂਦੇ ਪਿੰਡ ਛੋਟੀਆਂ ਭੰਗਲਾਂ, ਜਿਹਨੂੰ ਅਮਰਗੜ੍ਹ ਵੀ ਕਿਹਾ ਜਾਂਦਾ ਹੈ। ਅਮਰਗੜ੍ਹ ਤੋਂ ਕਰਿਆਮ ਸੜਕ ਤੇ ਭੰਗਲਾਂ ਕਲਾਂ ਗੇਟ ਦੇ ਕੋਲ ਇੱਕ ਬਜ਼ੁਰਗ ਦੀ ਕਾਰ ਨਾਲ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੱਸ ਦਈਏ, ਜਾਣਕਾਰੀ ਮੁਤਾਬਕ ਬਜ਼ੁਰਗ ਆਪਣੇ ਪਿੰਡ ਅਮਰਗੜ੍ਹ ਭੰਗਲਾਂ ਨੂੰ ਜਾ ਰਿਹਾ ਸੀ ਅਤੇ ਉਧਰੋਂ ਛੋਟੀ ਭੰਗਲਾਂ ਤੋਂ ਕਰਿਆਮ ਵੱਲ ਕਾਰ ਆ ਰਹੀ ਸੀ ਅਤੇ ਕਾਰ ਚਾਲਕ ਨੇ ਦੱਸਿਆ ਕਿ ਕਾਰ ਆਪਣੀ ਸਾਈਡ ਤੇ ਆ ਰਹੀ ਸੀ। ਕਾਰ ਚਾਲਕ ਨੇ ਦੱਸਿਆ ਕਿ ਬਜ਼ੁਰਗ ਥੋੜ੍ਹਾ ਤੇਜ਼ ਆ ਰਹੇ ਸਨ ਅਤੇ ਉਹਨਾਂ ਬਚਾਅ ਕਰਨ ਦੀ ਕਾਫੀ ਕੋਸ਼ਿਸ਼ ਕੀਤੀ, ਪਰੰਤੂ ਫਿਰ ਵੀ ਜਿਹੜੀ ਹੈ ਕਾਰ ਦੇ ਨਾਲ ਸਕੂਟੀ ਟਕਰਾ ਜਾਂਦੀ ਹੈ ਅਤੇ ਜਿਸ ਵਿੱਚ ਬਜ਼ੁਰਗ ਦੇ ਸਿਰ ਤੇ ਸੱਟਾਂ ਲੱਗਦੀਆਂ ਹਨ। ਮੌਕੇ ਤੇ ਕਾਰ ਚਾਲਕ ਵੱਲੋਂ ਬਜ਼ੁਰਗ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, Nawanshahr ਵਿਖੇ ਦਾਖਲ ਕਰਵਾਇਆ ਗਿਆ ਤੇ ਬਜ਼ੁਰਗ ਦੀ ਪਹਿਚਾਣ ਵੀ ਜਿਹੜੀ ਹੋ ਗਈ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖੋਗੇ ਕਿ ਬਜ਼ੁਰਗ ਦਾ ਪੁੱਤਰ ਵੀ ਜਿਹੜੀ ਘਟਨਾ ਵਾਲੀ ਸਥਾਨ ਤੇ ਪਹੁੰਚ ਜਾਂਦਾ ਹੈ ਔਰ ਨਾਲ ਦੀ ਨਾਲ ਸਿਵਲ ਹਸਪੀਟਲ ਦੇ ਐਮਰਜੈਂਸੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਪਰ ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਮੈਸੇਜ ਜਿਹੜਾ ਚੰਗਾ ਉਹ ਇਹ ਹੈ ਕਿ ਕਾਰ ਚਾਲਕ ਵੱਲੋਂ ਬਜ਼ੁਰਗ, ਜਿਹੜੇ ਪੀੜਤ ਬਜ਼ੁਰਗ ਹੈ, ਜਿਹਨਾਂ ਦੇ ਸੱਟਾਂ ਵੱਜੀਆਂ, ਜੋ ਸਕੂਟੀ ਤੇ ਸਵਾਰ ਸਨ, ਉਹਨਾਂ ਨੂੰ ਸਿਵਲ ਹਸਪਤਾਲ ਵਿਖੇ ਮੌਕੇ ਤੇ ਪਹੁੰਚਾਇਆ ਗਿਆ ਤਾਂ ਜੋ ਉਹਨਾਂ ਦੀ ਜਾਨ ਦਾ ਬਚਾਅ ਹੋ ਸਕੇ। ਤਾਂ ਘਟਨਾ ਜਿਹੜੀ ਹੈ ਇਹ ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਸਕੂਟੀ ਦਾ ਬਹੁਤ ਨੁਕਸਾਨ ਹੁੰਦਾ, ਗੱਡੀ ਦਾ ਨੁਕਸਾਨ ਹੁੰਦਾ, ਲੇਕਿਨ ਕਾਰ ਚਾਲਕ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਬਜ਼ੁਰਗ ਸਕੂਟੀ ਚਾਲਕ ਨੂੰ ਸਿਵਲ ਹਸਪਤਾਲ Nawanshahr ਵਿਖੇ ਪਹੁੰਚਾਉਂਦਾ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੈਸੇ ਲੈ ਕੇ ਆਏ?
ਭਾਜੀ, ਇਹ ਜਿਹੜਾ accident ਕੀ ਤੁਹਾਡੇ ਲੱਗਦੀ ਭਾਜੀ ਇਹ?
ਇਹ ਡੈਡੀ ਆ ਤਾਂ ਮੋਟੇ
ਹਰ ਮੇਰਾ ਡੈਡੀ ਆ ਮੇਰਾ ਹਰਭਜਨ ਸਿੰਘ।
ਕੀ ਨਾਮ ਉਹਨਾਂ ਦਾ?
ਹਰਭਜਨ ਸਿੰਘ।
ਕਿਹੜਾ ਪਿੰਡ ਭਾਜੀ?
ਛੋਟੀਆਂ ਭੰਗਲਾ ਅਮਰਗੜ੍ਹ।
ਅੱਛਾ, ਕੋਈ ਜਾਣਕਾਰੀ ਮਿਲੀ accident ਕਿੱਦਾਂ ਹੋਇਆ? ਕੋਈ ਪਤਾ ਲੱਗਦਾ ਬਾਰੇ?
ਯਾਰ ਹਜੇ ਨਹੀਂ ਪਤਾ, ਨਹੀਂ ਆਏ ਆ।
ਹੁਣ ਉਹਨਾਂ ਸ਼ਹਿਰ ਲੱਗੇ ਆ?
ਸ਼ਹਿਰ ਲੈ ਕੇ ਗਏ ਆ।
ਉਹਨਾਂ ਹਾਲਤ ਕਿੱਦਾਂ ਉਹਨਾਂ ਦੀ?
ਦੱਸਦੇ ਆ ਵੀ ਬਹੁਤੀ ਜ਼ਿਆਦੇ ਨਹੀਂ ਸੱਟ ਹਜੇ, ਇਦਾਂ ਮੈਨੂੰ ਦੱਸਿਆ ਨਹੀਂ ਚੱਜ ਨਾਲ, ਮੈਂ ਵੀ ਹਜੇ ਦੇਖਿਆ ਹੀ ਆ।
ਪਤਾ ਨਹੀਂ ਹੈ, ਦੇਖਿਆ ਨਹੀਂ ਹੈਗਾ, ਫਿਰ ਜ਼ਿਆਦਾ ਹੀ ਹੋਣੀ ਆ ਹਿਸਾਬ ਦੇ ਨਾਲ।
ਜ਼ਿਆਦੇ ਲੱਗਦੀ ਆ ਦੇ ਖੂਨ ਆ ਦੇਖ ਤਾਂ ਕਿੱਦਾਂ
ਹਾਂਜੀ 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 ਹਾਂਜੀ।
ਆਂਦਾ ਹੋਣਾ ਮੋਹਰੇ ਕੁਛ ਆਇਆ, ਉਧਰੋਂ ਲੱਗਾ ਆ, ਇੱਧਰ ਲਾ ਕੇ ਫੇਰ ਇੱਧਰ ਆ ਕੇ ਲੱਗੀ ਆ, ਇਦਾਂ ਨਹੀਂ ਲੱਗੀ ਸੀ। ਹਾਂ, ਸਮਾਨ ਉਹ ਵੀ ਕਰਿਆ ਨਾ, ਇੱਧਰੋਂ ਮੋਹਰੋਂ ਕੁਛ ਆਇਆ ਪਹਿਲਾਂ, ਏਦਾਂ ਹੋਏ ਨਹੀਂ ਸਕਦੇ ਵਿੱਚ ਦੀ ਇੱਧਰ ਆ ਕੇ।
ਉਹ ਐਦਾਂ ਥੋੜਾ ਮਾੜਾ ਇੱਧਰ ਨੂੰ ਆਓ।
ਇੱਧਰੋਂ ਮੋਹਰੋਂ ਕੁਛ ਆਇਆ ਤੇ ਆ ਕੇ ਉਹ ਇਹ ਇੱਧਰੋਂ ਆਂਦਾ ਸੀ ਕਰਿਆਮੋਂ ਕਰਿਆਮੋਂ।
ਹਾਂਜੀ ਭਾਜੀ, ਕਿੱਦਾਂ ਦਾ ਹਾਦਸਾ ਵਾਪਰਿਆ ਜੀ?
ਮੈਂ ਐਕਚੁਅਲੀ ਜੀ ਕੈਮਰੇ ਤੋਂ ਆਉਂਦਾ ਸੀ ਆਪਣੀ ਬੇਟੀ ਨੂੰ ਲੈ ਕੇ, ਤੇ ਜਦੋਂ ਮੈਂ ਇੱਥੋਂ ਭੰਗਲਾ ਦਾ ਮੋੜ ਉਹ ਲੰਘਿਆ ਅੱਗੇ ਨਾ, ਅਸੀਂ ਜਿੱਦਾਂ ਇਹ ਕਾਫੀ ਜਿੱਦਾਂ ਸਪੀਡ ਤੇ ਸੀਗੇ, ਦੇਖ ਤਾਂ ਲਏ ਸੀ ਅਸੀਂ।
ਅੱਛਾ ਜੀ। ਜੀ।
ਫਿਰ ਅਸੀਂ ਸਕੂਟੀ ਥੱਲੇ ਲਾ ਕੇ ਇਹ ਤਾਂ ਜਿੱਦਾਂ ਖੜ੍ਹ ਗਏ ਅਸੀਂ ਗੱਡੀ ਨੂੰ, ਪਰ ਉਹਨਾਂ ਤੋਂ ਜਿਹਦਾ ਕੰਟਰੋਲ ਨਹੀਂ ਹੋਇਆ, ਫਿਰ ਆ ਕੇ ਵਿੱਚ ਵੱਜ ਗਏ। ਫਿਰ ਉਦੋਂ ਹੀ ਕਾਫੀ ਇੱਥੇ ਜਣੇ ਆ ਕੇ ਇਕੱਠੇ ਹੋ ਗਏ। ਫਿਰ ਇਹਨਾਂ ਦਾ ਉਠਾ ਲਿਆ, ਬਿਠਾਇਆ। ਫਿਰ ਇਹ ਇੱਕ ਬੰਦੇ ਬਜ਼ੁਰਗ ਆ ਗਏ, ਇਹਨਾਂ ਨੇ ਪਛਾਣ ਲਿਆ ਵੀ ਕਿੱਥੇ ਦੇ ਆ, ਇਹਨਾਂ ਸਾਡੇ ਪਿੰਡ ਦੇ ਹੀ ਆ ਜੀ। ਫਿਰ ਬਿਠਾ ਕੇ ਇੱਥੇ ਇਹਨਾਂ ਨੂੰ, ਫਿਰ ਉਸੇ ਵੇਲੇ ਪਿੱਛੇ ਆਟੋ ਆਉਂਦਾ ਸੀਗਾ, ਆਟੋ ਦੇ ਵਿੱਚ ਉਦੋਂ ਹੀ ਸਿਵਲ ਹਸਪੀਟਲ ਫਿਰ ਇੱਥੇ ਇਹਨਾਂ ਨੂੰ ਲੈ ਆਂਦਾ।
ਆ ਭਾਜੀ, ਕੀ ਆਪਣਾ ਸ਼ੁਭ ਨਾਮ ਕੀ ਆਪਣਾ?
ਲਖਵਿੰਦਰ ਕੌਰ।
ਤੇ ਆਪਾਂ ਕਰਿਆ ਤੋਂ ਰਹਿਣ ਵਾਲੇ ਪਾਸੇ ਆਪਾਂ?
ਕਰਿਆਮ ਤੋਂ ਹੀ।
ਠੀਕ ਹੈ ਜੀ।
ਕੀ ਕੰਡੀਸ਼ਨ ਪੇਸ਼ੈਂਟ ਦੀ ਹੁਣ?
ਹਾਂਜੀ।
ਕੰਡੀਸ਼ਨ ਕਿੱਦਾਂ ਬਜ਼ੁਰਗਾਂ ਦੀ ਹੁਣ?
ਕੰਡੀਸ਼ਨ ਤਾਂ ਹੁਣ ਵੈਸੇ ਸੁਰਤ 'ਚ ਆ ਜੀ ਪੂਰੇ।
ਅੱਛਾ।
ਬੁਲਾਇਆ ਡਾਕਟਰ ਸਾਹਿਬ ਨੂੰ, ਪੁੱਛਿਆ ਪਿੰਡ ਕਿਹੜਾ ਤੁਹਾਡਾ, ਪਿੰਡ ਦੱਸਿਆ ਉਹਨਾਂ ਨੂੰ ਤੇ ਉਹਨਾਂ ਦੇ ਸਿਰ 'ਚ ਜਿੱਦਾਂ ਸੱਟ ਆ, ਉਹ ਹੁਣ ਡਾਕਟਰ ਸਾਹਿਬ ਦੇਖ ਰਹੇ ਆ।
ਜੀ ਜੀ। ਕੋਈ ਬਾਕੀ ਡਾਕਟਰ ਸਾਹਿਬ ਨੂੰ।